ਇਰੋਮ ਸ਼ਰਮੀਲਾ ਉਹ ਔਰਤ ਹੈ ਜਿਹਨੇ ਭਾਰਤੀ ਫੌਜੀਆਂ ਦੇ ਖਿਲਾਫ ਸੋਲਾਂ ਸਾਲ ਭੁੱਖ ਹੜਤਾਲ ਰੱਖ ਕੇ ਲੜਾਈ ਲੜੀ ਤੇ ਇਹਨੂੰ ਮਣੀਪੁਰ ਦੀ ਆਇਰਨ ਲੇਡੀ ਵੀ ਆਖਿਆ ਜਾਂਦਾ ਹੈ। ਇਹ ਭਾਰਤੀ ਫੌਜੀਆਂ ਨੂੰ ਇੱਕ ਅਫਸਪਾ ਨਾਮ ਦਾ ਇੱਕ ਕਾਨੂੰਨ ਦਿੱਤਾ ਗਿਆ ਹੈ, A F S P A, Armed Forces Special Power Act, ਜਿਹਦੇ ਅਧੀਨ ਫੋਰਸਾਂ ਨੂੰ, ਫੌਜੀਆਂ ਨੂੰ ਇਹ ਤਾਕਤ ਦਿੱਤੀ ਜਾਂਦੀ ਹੈ, ਇਹ ਖੁੱਲ੍ਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਦੇਸ਼ ਦੇ ਇਲਾਕੇ ਦੇ ਵਿੱਚ ਕੋਈ ਗੜਬੜ ਹੋਵੇ ਤਾਂ ਉਸ ਇਲਾਕੇ ਦੇ ਵਿੱਚ ਤੁਸੀਂ ਕਿਸੇ ਨੂੰ ਵੀ ਸ਼ੱਕ ਦੇ ਆਧਾਰ ਤੇ ਕਤਲ ਕਰ ਸਕਦੇ ਹੋ, ਘਰੋਂ ਕੱਢ ਸਕਦੇ ਹੋ, ਘਰੋਂ ਕੱਢ ਕੇ ਮਾਰ ਸਕਦੇ ਹੋ। ਜਨ ਔਰਤ ਹੋਣ, ਬੱਚੇ ਹੋਣ, ਭਾਵੇਂ ਕਿ ਜਨਾਨੀਆਂ ਹੋਣ, ਉਹਨਾਂ ਦਾ ਬਲਾਤਕਾਰ ਵੀ ਕਰ ਸਕਦੇ ਨੇ। ਤੇ ਇਹ ਜਿਹੜਾ ਐਕਟ ਸੀਗਾ, ਇਹ ਉੱਨੀ ਸੌ ਅਠਵੰਜਾ ਦੇ ਵਿੱਚ ਨਾਗਾਲੈਂਡ ਦੇ ਵਿੱਚ ਪਹਿਲੀ ਵਾਰ ਲਾਇਆ ਗਿਆ ਕਾਨੂੰਨ ਇਹ, ਤੇ ਉੱਨੀ ਸੌ ਅੱਸੀ ਦੇ ਵਿੱਚ ਮਣੀਪੁਰ ਦੇ ਵਿੱਚ ਇਹ ਕਾਨੂੰਨ ਲਿਆਂਦਾ ਗਿਆ। ਇਹ ਭੁੱਖ ਹੜਤਾਲ ਦੀ ਸ਼ਰਮੀਲਾ ਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਜਦੋਂ ਦੋ ਨਵੰਬਰ ਸੰਨ ਦੋ ਹਜ਼ਾਰ ਦੇ ਵਿੱਚ ਮਣੀਪੁਰ ਦੇ ਇੰਫਾਲ ਹਵਾਈ ਅੱਡੇ ਦੇ ਨੇੜੇ ਮਲੋਮ ਨਾਮ ਦਾ ਇੱਕ ਇਲਾਕਾ ਏ, ਉੱਥੇ ਦਸ ਬੱਚੇ ਅਤੇ ਇੱਕ ਬਾਹਠ ਸਾਲ ਦੀ ਬਜ਼ੁਰਗ ਔਰਤ ਬੱਸ ਚੜ੍ਹਨ ਦੇ ਲਈ ਖੜ੍ਹੀ ਸੀ, ਤਾਂ ਅਸਾਮ ਰਾਈਫਲਸ ਦੇ ਨੌਜਵਾਨਾਂ ਨੇ ਆ ਕੇ ਉਹਨਾਂ ਦੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਤੇ ਜਦੋਂ ਇਹ ਖਬਰ ਅਖਬਾਰਾਂ ਦੇ ਵਿੱਚ ਛਪੀ ਗਈ ਤਾਂ ਪੂਰੀ ਦੁਨੀਆ ਦੇ ਵਿੱਚ ਤੇ ਮਣੀਪੁਰ ਦੇ ਵਿੱਚ ਹਾਹਾਕਾਰ ਮੱਚ ਗਈ। ਤਾਂ ਉਦੋਂ ਇਹ ਇਰੋਮ ਸ਼ਰਮੀਲਾ ਅਠਾਈ ਸਾਲ ਦੀ ਸੀ, ਇਹਦਾ ਜਨਮ ਉੱਨੀ ਸੌ ਬਹੱਤਰ ਦੇ ਵਿੱਚ ਹੋਇਆ। ਤਾਂ ਇਹਨੇ ਚਾਰ ਨਵੰਬਰ ਨੂੰ ਭਾਰਤੀ ਫੌਜੀਆਂ ਦੇ ਖਿਲਾਫ ਭੁੱਖ ਹੜਤਾਲ ਕਰਨ ਦਾ ਫੈਸਲਾ ਕਰ ਲਿਆ ਗਿਆ। ਤੇ ਇਹ ਜਦੋਂ ਭੁੱਖ ਹੜਤਾਲ ਕਰਨ ਦੇ ਲਈ ਘਰੋਂ ਨਿਕਲੀ ਤਾਂ ਇਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਮੈਨੂੰ ਭੁੱਖ ਹੜਤਾਲ ਦੇ ਦੌਰਾਨ ਮਿਲਣ ਨਾ ਆਵੀਂ, ਹੋ ਸਕਦਾ ਤੂੰ ਮੈਨੂੰ ਦੇਖ ਕੇ ਰੋ ਪਵੇਂ ਤੇ ਤੈਨੂੰ ਰੋਂਦੀ ਨੂੰ ਦੇਖ ਕੇ ਮੇਰਾ ਹੌਸਲਾ ਵੀ ਟੁੱਟ ਜਾਣਾ ਏ। ਤੇ ਇਹ ਦੋ ਚਾਰ ਨਵੰਬਰ ਨੂੰ ਜਦੋਂ ਭੁੱਖ ਹੜਤਾਲ ਤੇ ਬੈਠੀ ਤਾਂ ਇਸ ਤੋਂ ਤਿੰਨ ਦਿਨ ਬਾਅਦ ਹੀ ਇਸ ਨੂੰ ਗ੍ਰਿਫਤਾਰ ਕਰਕੇ ਇਸ ਤੇ ਤਿੰਨ ਸੌ ਨੌ ਦੀ ਧਾਰਾ ਲਗਾ ਦਿੱਤੀ ਗਈ। ਤਿੰਨ ਸੌ ਨੌ ਦੀ ਧਾਰਾ ਦੇ ਵਿੱਚ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਦੇ ਤਹਿਤ ਇਹਨੂੰ ਗ੍ਰਿਫਤਾਰ ਕਰਕੇ ਇੱਕ ਹਸਪਤਾਲ ਦੇ ਵਿੱਚ ਪੁਲਿਸ ਦੀ ਨਿਗਰਾਨੀ ਦੇ ਹੇਠ ਇਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਉੱਥੇ ਹੀ ਇਹਦੇ ਨਾਲ ਜ਼ਬਰਦਸਤੀ ਇਹਨੂੰ ਖਾਣ ਪੀਣ ਨੂੰ ਦਿੰਦੇ ਰਹੇ ਤੇ ਗਲੂਕੋਸ਼ ਵੀ ਲਾਉਂਦੇ ਰਹੇ। ਤੇ ਇਹ ਹਾਲਤ ਦੇਖ ਕੇ ਉਸਦੀ ਮਾਂ ਰੋਂਦੀ ਰਹੀ ਤੇ ਉਹਨੇ ਪੱਤਰਕਾਰਾਂ ਨੂੰ ਬੁਲਾ ਕੇ ਇੰਟਰਵਿਊ ਵੀ ਕੀਤੀ, ਪਰ ਉਹਨੇ ਕਿਹਾ ਕਿ ਮੈਂ ਵਾਅਦਾ ਕੀਤਾ ਹੋਇਆ ਕਿ ਮੈਂ ਆਪਣੀ ਧੀ ਦੇ ਕੋਲ ਨਹੀਂ ਜਾ ਸਕਦੀ, ਜੇਕਰ ਮੈਂ ਚਲੀ ਜਾਵਾਂਗੀ ਤਾਂ ਉਹਦਾ ਹੌਸਲਾ ਟੁੱਟ ਜਾਣਾ। ਇਹ ਭੁੱਖ ਹੜਤਾਲ ਦਾ ਸਿਲਸਿਲਾ ਹਜੇ ਹੋਏ ਨੂੰ ਚਾਰ ਸਾਲ ਹੀ ਹੋਏ ਸੀਗੇ ਤਾਂ ਗਿਆਰਾਂ ਜੁਲਾਈ ਸੰਨ ਦੋ ਹਜ਼ਾਰ ਚਾਰ ਦਾ ਦਿਨ ਆਉਂਦਾ ਜਦੋਂ ਭਾਰਤੀ ਫੌਜ ਫੌਜ ਦੇ ਹੀ ਅਸਾਮ ਰਾਈਫਲ ਦੇ ਹੀ ਜਵਾਨਾਂ ਨੇ ਮਨੋਰਮਾ ਨਾਮ ਦੀ ਬੱਤੀ ਸਾਲਾਂ ਦੀ ਔਰਤ ਨੂੰ ਮਣੀਪੁਰ ਦੇ ਵਿੱਚ ਘਰੋਂ ਕੱਢ ਕੇ ਉਸ ਦਾ ਬਲਾਤਕਾਰ ਕੀਤਾ ਗਿਆ। ਬਲਾਤਕਾਰ ਕਰਕੇ ਉਸ ਨੂੰ ਮਾਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਸੜਕ ਦੇ ਕੰਢੇ ਸਿੱਟ ਦਿੱਤਾ ਗਿਆ। ਤੇ ਜਦੋਂ ਇਹ ਮੰਜ਼ਰ ਦੇਖਿਆ, ਅਖਬਾਰਾਂ ਮੀਡੀਆ ਦੇ ਵਿੱਚ ਖਬਰ ਆਈ ਤਾਂ ਉੱਥੋਂ ਦੀਆਂ ਔਰਤਾਂ ਕੁਰਲਾ ਉੱਠੀਆਂ ਤੇ ਉਸ ਤੋਂ ਅਗਲੇ ਦਿਨ ਹੀ ਚਾਲੀ ਔਰਤਾਂ ਨੇ ਅਸ ਅਫਸਪਾ ਦੇ ਜਿਹੜਾ ਮੁੱਖ ਦਫ਼ਤਰ ਸੀਗਾ ਉੱਥੇ, ਉਹਦੇ ਅੱਗੇ ਜਾ ਕੇ ਕੱਪੜੇ ਉਤਾਰ ਕੇ ਨੰਗਿਆਂ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਤੇ ਹੱਥਾਂ ਦੇ ਵਿੱਚ ਬੈਨਰ ਫੜ ਲਏ ਕਿ ਆਓ ਭਾਰਤੀ ਫੌਜੀਓ, ਸਾਡਾ ਬਲਾਤਕਾਰ ਕਰੋ। ਕਿੰਨੀ ਸ਼ਰਮ ਦੀ ਗੱਲ ਹੈ ਕਿ ਫੌਜ ਜਿਹੜੇ ਲੋਕਾਂ ਦੀ ਰਾਖੀ ਲਈ ਬਣੀ ਗਈ ਹੈ, ਬਣਾਈ ਗਈ ਹੈ, ਉਹਨਾਂ ਹੀ ਲੋਕਾਂ ਦੇ ਉੱਤੇ ਤਸ਼ੱਦਦ ਹੋ ਰਿਹਾ। ਤੇ ਕਿੰਨਾ ਇਹ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਰੋੜੇ ਵਾਂਗ ਰੜਕੂਗਾ ਕਿ ਇਹ ਗੱਲ ਵੀ, ਇਹ ਘਟਨਾਵਾਂ ਵੀ ਹੋਈਆਂ ਨੇ ਕਿ ਉੱਥੋਂ ਦੀਆਂ ਔਰਤਾਂ ਕੁਰਲਾ ਰਹੀਆਂ ਨੇ, ਨੰਗਿਆਂ ਹੋ ਕੇ ਕੁਰਲਾ ਰਹੀਆਂ ਨੇ ਫੌਜੀਆਂ ਅੱਗੇ ਕਿ ਤੁਸੀਂ ਸਾਡਾ ਬਲਾਤਕਾਰ ਕਰੋ। ਉਹ ਇਹ ਉਹਨਾਂ ਦਾ ਕਹਿਣ ਦਾ ਮਤਲਬ ਵੀ ਜਿਹੜੀ ਔਰਤ ਦੇ ਨਾਲ ਤੁਸੀਂ ਧੱਕਾ ਕੀਤਾ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਪਰ ਹੋਇਆ ਕਿ ਉਹ ਚਾਲੀ ਔਰਤਾਂ ਦੇ ਵਿੱਚੋਂ ਛੱਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਨੂੰ ਤਿੰਨ ਤਿੰਨ ਮਹੀਨੇ ਵਾਸਤੇ ਜੇਲ੍ਹ ਦੇ ਵਿੱਚ ਸਿੱਟ ਦਿੱਤਾ ਗਿਆ ਤੇ ਉਹਨਾਂ ਦੇ ਵਿੱਚੋਂ ਅਠਾਰਾਂ ਦੇ ਉੱਤੇ ਐਨ ਐਸ ਏ ਦੀ ਘਟਨਾ ਲਾ ਐਨ ਐਸ ਏ ਦਾ ਕਾਨੂੰਨ ਲਾ ਦਿੱਤਾ ਗਿਆ। ਕੀ ਉਹ ਸਿਰਫ ਰੋਸ ਪ੍ਰਦਰਸ਼ਨ ਹੀ ਕਰ ਰਹੀਆਂ ਸੀਗੀਆਂ? ਇਹਦੇ ਵਿੱਚ ਐਨ ਐਸ ਏ ਲਾਉਣ ਵਾਲੀ ਕਿਹੜੀ ਗੱਲ ਹੋ ਗਈ ਸੀਗੀ? ਕਿਹੜਾ ਕਿਹੜੇ ਨੈਸ਼ਨਲ ਨੂੰ ਕੀ ਖਤਰਾ ਸੀਗਾ ਉਹਦੇ ਪ੍ਰਦਰਸ਼ਨ ਕਰਨ ਦੇ ਨਾਲ? ਇੱਥੋਂ ਤੱਕ ਕਿ ਬਹੁਤ ਸਾ ਇੱਥੋਂ ਤੱਕ ਕਿ ਸਰਕਾਰਾਂ ਤੇ ਕਈ ਅਦਾਲਤਾਂ ਨੇ ਵੀ ਉਹਨਾਂ ਦਾ ਪੱਖ ਪੂਰਿਆ ਕਿ ਇਹ ਜਿਹੜਾ ਕਾਨੂੰਨ ਹੈ, ਇਹ ਸਿਰਫ ਅਮਨ ਸ਼ਾਂਤੀ ਨੂੰ ਕਾਇਮ ਰੱਖਣ ਵਾਸਤੇ ਹੈ। ਪਰ ਫਿਰ ਵੀ ਸਰਕਾਰ ਨੇ ਇੱਕ ਸੁਪਰੀਮ ਕੋਰਟ ਦਾ ਸਾਬਕਾ ਜੱਜ ਸੀਗਾ ਜੀਵਨ ਰੈਡੀ, ਉਹਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਕਿ ਤੁਸੀਂ ਇਸ ਨੂੰ ਜਿਹੜੀ ਇਹ ਜਾਂਚ ਪੜਤਾਲ ਕਰੋ ਇਸ ਘਟਨਾ ਦੀ ਤੇ ਕਾਨੂੰਨ ਦੀ ਵੀ ਕਰੋ ਵੀ ਇਹ ਕਾਨੂੰਨ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਤੇ ਜਦੋਂ ਉਹਨਾਂ ਦੀ ਰਿਪੋਰਟ ਆਈ, ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਜਿਹੜੀ ਵੀ ਘਟਨਾ ਆਈ ਆ, ਔਰਤ ਦਾ ਬਲਾਤਕਾਰ ਹੋ ਕੇ ਉਹਨੂੰ ਮਾਰ ਕੇ ਸੜਕ 'ਤੇ ਸਿੱਟਿਆ ਗਿਆ, ਇਹ ਬਿਲਕੁਲ ਸਹੀ ਹੈ ਤੇ ਜੇਕਰ ਇਹ ਕਾਨੂੰਨ ਨੂੰ ਰੱਦ ਕਰ ਦਿੱਤਾ ਜਾਵੇ ਤਾਂ ਭਲਾਈ ਹੈ। ਪਰ ਫਿਰ ਵੀ ਉਹ ਦੀ ਗੱਲ ਨੂੰ ਅਣਦੇਖਿਆ ਕਰ ਦਿੱਤਾ ਗਿਆ। ਇਸ ਨੂੰ ਚਲੋ ਫਿਰ ਚੌਦਾਂ ਸਾਲ ਬੀਤ ਗਏ ਉਹਦੀ ਭੁੱਖ ਹੜਤਾਲ ਨੂੰ। ਜਦੋਂ ਦੋ ਹਜ਼ਾਰ ਚੌਦਾਂ ਆਇਆ ਤਾਂ ਸ਼ਰਮੀਲਾ ਨੂੰ ਇੱਕ ਆਸ ਜਾਗੀ ਕਿ ਹੁਣ ਸਰਕਾਰਾਂ ਵੀ ਕਿੰਨੀਆਂ ਬਦਲ ਗਈਆਂ ਤੇ ਇੱਕ ਨਵਾਂ ਪ੍ਰਧਾਨ ਮੰਤਰੀ ਆਇਆ, ਮੁੱਖ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੇ ਉਸਨੇ ਉਸ ਕੋਲ ਵੀ ਆਵਾਜ਼ ਚੁੱਕੀ। ਉਸ ਨੂੰ ਇੱਕ ਚਿੱਠੀ ਲਿਖੀ ਜਿਸ ਦੇ ਵਿੱਚ ਉਹਨੇ ਮਨੀਪੁਰ ਦੇ ਸਾਰੇ ਹਾਲਾਤ ਲਿਖੇ, ਦੋ ਹਜ਼ਾਰ ਤੋਂ ਲੈ ਕੇ ਸੋ ਚੌਦਾਂ ਤੱਕ ਦੀਆਂ ਸਾਰੀਆਂ ਘਟਨਾਵਾਂ ਲਿਖੀਆਂ ਤੇ ਉਸ ਦੇ ਵਿੱਚ ਇੱਕ ਚਿੱਠੀ ਵੀ ਲਿਖੀ। ਹਿਊਮਨ ਰਾਈਟਸ ਵਾਚ ਜਿਹੜੀ ਸੰਗਠਨ ਹੈ, ਉਹਦਾ ਜਿਹੜਾ ਇੱਕ ਰਿਪੋਰਟ ਤਿਆਰ ਕੀਤੀ ਵੀ ਸੀ, ਉਹ ਵੀ ਉਹਦੇ ਨਾਲ ਨੱਥੀ ਕੀਤੀ। ਰਿਪੋਰਟ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਕਿ ਨਾਗਾਪੁਰ ਤੇ ਮਨੀਪੁਰ ਦੇ ਵਿੱਚ ਜਿੰਨਾ ਵੀ ਅੱਤਵਾਦ ਵੱਧ ਰਿਹਾ, ਉਸ ਦੇ ਪਿੱਛੇ ਫੌਜ ਦਾ ਹੀ ਹੱਥ ਹੈ, ਫੌਜ ਦੇ ਕਾਰਨ ਹੀ ਇਹ ਇੰਨਾ ਅੱਤਵਾਦ ਵੱਧ ਰਿਹਾ, ਕਿਉਂਕਿ ਜੇਕਰ ਕੋਈ ਫੌਜ ਕੋਈ ਉੱਥੇ ਵਧੀਕੀ ਕਰਦੀ ਆ ਤਾਂ ਉਹਦੇ ਵਿਰੁੱਧ ਜੇਕਰ ਕੋਈ ਬੰਦਾ ਫੌਜ ਦੇ ਖਿਲਾਫ ਕਾਨੂੰਨੀ ਦਾਇਰੇ ਦੇ ਵਿੱਚ ਵੀ ਆਵਾਜ਼ ਚੁੱਕਦਾ ਤਾਂ ਉਹਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਤਾਂ ਕਰਕੇ ਉੱਥੇ ਕਾਨੂੰਨੀ ਆਵਾਜ਼ ਚੁੱਕਣ ਦੀ ਜਗ੍ਹਾ ਨੌਜਵਾਨ ਹਥਿਆਰ ਚੁੱਕ ਲੈਂਦੇ ਨੇ। ਉਹ ਰਿਪੋਰਟ ਵੀ ਉਹਦੇ ਨਾਲ ਲਾਈ, ਪਰ ਫਿਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਕੋਈ ਜਵਾਬ ਨਾ ਆਇਆ ਗਿਆ, ਉਹਨਾਂ ਦੀ ਕੋਈ ਗੱਲ ਨਾ ਸੁਣੀ ਗਈ। ਤਾਂ ਅੰਤ ਨੂੰ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਸ਼ਰਮੀਲਾ ਨੂੰ ਭੁੱਖ ਹੜਤਾਲ ਕੀਤੇ ਨੂੰ ਸੋਲਾਂ ਸਾਲ ਹੋ ਗਏ, ਤਾਂ ਉਹਨੂੰ ਸਮਝ ਆ ਗਈ, ਉਹ ਬਿਲਕੁਲ ਇਕੱਲੀ ਰਹਿ ਚੁੱਕੀ ਸੀ। ਉਹਨੂੰ ਪਤਾ ਲੱਗ ਗਿਆ ਸੀਗਾ ਕਿ ਜੇਕਰ ਉਹ ਭੁੱਖ ਹੜਤਾਲ 'ਤੇ ਐਵੇਂ ਬੈਠੀ ਰਹੀ, ਉਹਨੂੰ ਧੱਕੇ ਨਾਲ ਭੋਜਨ ਵੀ ਖਵਾਇਆ ਜਾਂਦਾ ਸੀ, ਗਲੂਕੋਸ ਵੀ ਲਾਏ ਜਾਂਦੇ ਸੀ, ਤਾਂ ਉਹਦੀ ਸਾਰੀ ਉਮਰ ਇੱਥੇ ਹੀ ਲੰਘ ਜਾਣੀ ਸੀ। ਉਹਨੇ ਫੈਸਲਾ ਕੀਤਾ ਕਿ ਉਹ ਭੁੱਖ ਹੜਤਾਲ ਤੋੜ ਕੇ ਬਾਹਰ ਜਾ ਕੇ ਅਲੱਗ ਰਸਤਾ ਅਪਣਾ ਕੇ ਕਾਨੂੰਨੀ ਲੜਾਈ ਲੜੇ। ਜਦੋਂ ਉਹਨੇ ਭੁੱਖ ਹੜਤਾਲ ਤੋੜੀ ਤਾਂ ਮਣੀਪੁਰ ਦੇ ਜਿਹੜੇ ਲੋਕ ਸੀਗੇ ਬਹੁਤ ਨਿਰਾਸ਼ ਹੋ ਗਏ, ਉਹਦੇ ਜਿਹੜੇ ਸਮਰਥਕ ਸੀਗੇ ਉਹ ਵੀ ਬਹੁਤ ਜ਼ਿਆਦਾ ਨਿਰਾਸ਼ ਹੋਏ। ਫਿਰ ਉਹਨੇ ਬਾਹਰ ਨਿਕਲ ਕੇ ਚੋਣਾਂ ਲੜਨ ਦਾ ਫੈਸਲਾ ਕੀਤਾ। ਉਹਨੇ ਸੋਚਿਆ ਕਿ ਸ਼ਾਇਦ ਉਹ ਸੱਤਾ ਦੇ ਵਿੱਚ ਆ ਜਾਊਗੀ, ਕਾਨੂੰਨ ਮਤਲਬ ਇੱਕ ਕਾਨੂੰਨ ਬਣਵਾਊਗੀ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ। ਪਰ ਜਦੋਂ ਉਹ ਚੋਣਾਂ ਲੜ ਰਹੀ ਸੀ, ਉਹਦੇ ਕਈ ਸ਼ੁਭਚਿੰਤਕਾਂ ਨੇ ਕਿਹਾ ਕਿ ਚੋਣਾਂ ਲੜਨ ਦੇ ਲਈ ਪੈਸਾ ਤੇ ਤਾਕਤ ਹੋਣੀ ਜ਼ਰੂਰੀ ਆ, ਪਰ ਉਹ ਫਿਰ ਵੀ ਨਹੀਂ ਹਾਰ ਹਾਰ ਨਹੀਂ ਮੰਨੀ। ਜਦੋਂ ਉਹਨੇ ਚੋਣਾਂ ਲੜੀਆਂ ਤਾਂ ਬਹੁਤ ਇੱਕ ਸ਼ਰਮਨਾਕ, ਨਿਰਾਸ਼ਾਜਨਕ ਇੱਕ ਰਿਜ਼ਲਟ ਆਇਆ। ਜਿਹੜੇ ਲੋਕਾਂ ਪਿੱਛੇ ਉਹ ਲੜੀ, ਉਹਨਾਂ ਨੇ ਉਸ ਨੂੰ ਹਰਾ ਦਿੱਤਾ। ਉੱਥੇ ਦਾ ਇੱਕ ਕਾਂਗਰਸ ਵਿਧਾਇਕ ਸੀਗਾ, ਉਹ ਜਿਹੜਾ ਜਿੱਤਿਆ ਸੀ, ਉਹਨੂੰ ਅਠਾਰਾਂ ਹਜ਼ਾਰ ਛੇ ਸੌ ਸ਼ਾਇਦ ਬਿਆਲੀ ਵੋਟਾਂ ਇੰਨੀਆਂ ਕੁ ਪਈਆਂ ਸੀ, ਸਾਢੇ ਅਠਾਰਾਂ ਹਜ਼ਾਰ, ਉਹਦੇ ਨਾਲ ਜਿੱਤ ਗਿਆ ਸੀ। ਪਰ ਇਸ ਨੂੰ ਸ਼ਰਮੀਲਾ ਨੂੰ ਸਿਰਫ ਨੱਬੇ ਵੋਟਾਂ ਹੀ ਪਈਆਂ। ਇਸ ਤੇ ਜ਼ਿਆਦਾ ਉਹ ਹੋਰ ਨਿਰਾਸ਼ ਹੋ ਗਈ। ਤਾਂ ਫਿਰ ਉਹਨੇ ਆਪਣਾ ਜ਼ਿੰਦਗੀ ਜਿਉਂ ਬਸਾਉਣ ਦਾ ਫੈਸਲਾ ਕੀਤਾ ਅਤੇ ਫਿਰ ਉਸਨੇ ਵਿਆਹ ਕਰਵਾ ਲਿਆ। ਅੱਜ ਦੇ ਸਮੇਂ ਦੇ ਵਿੱਚ ਉਹਦੇ ਕੋਲ ਦੋ ਜੌੜੇ ਬੱਚੇ ਨੇ ਅਤੇ ਹੁਣ ਵੀ ਉਹ ਆਪਣੇ ਲੈਵਲ ਦੇ ਉੱਤੇ ਕਸ਼ਮੀਰ ਦੇ ਵਿੱਚ ਇੱਕ ਯਤੀਮਖਾਨੇ ਦੇ ਵਿੱਚ ਬੱਚਿਆਂ ਦੀ, ਜਿਹੜੇ ਯਤੀਮ ਬੱਚੇ ਨੇ, ਉਹਨਾਂ ਦੀ ਸੇਵਾ ਕਰਦੀ ਆ। ਉੱਥੇ ਕਸ਼ਮੀਰ ਦੇ ਜਿਹੜਾ ਯਤੀਮਖਾਨਾ, ਉਹਦੇ ਵਿੱਚ ਜਿਹੜੇ ਯਤੀਮ ਬੱਚੇ ਨੇ, ਉਹ ਜ਼ਿਆਦਾਤਰ ਉਹ ਬੱਚੇ ਨੇ ਜਿਹੜੇ ਫੌਜੀ ਮੁੱਠਭੇੜ ਦੇ ਦੌਰਾਨ ਮਾਰੇ ਗਏ ਅਤੇ ਉਹਨਾਂ ਦੀਆਂ ਮਾਵਾਂ ਦੇ ਨਾਲ ਫੌਜੀਆਂ ਦੁਆਰਾ ਬਲਾਤਕਾਰ ਕੀਤੇ ਗਏ, ਉਹਨਾਂ ਨੂੰ ਮਾਰ ਦਿੱਤਾ ਗਿਆ ਔਰਤਾਂ ਨੂੰ, ਅਤੇ ਉਹਨਾਂ ਦੇ ਬੱਚੇ ਜਿਹੜੇ ਯਤੀਮ ਹੋ ਗਏ, ਉਹਨਾਂ ਨੂੰ ਉਸ ਯਤੀਮਖਾਨੇ ਦੇ ਵਿੱਚ ਰੱਖਿਆ ਜਾਂਦਾ ਅਤੇ ਉਹਨਾਂ ਦੀ ਆਪਣੇ ਲੈਵਲ ਦੇ ਉੱਤੇ ਸੇਵਾ ਕਰ ਰਹੀ ਹੈ। ਇਸ ਔਰਤ ਦੀ ਇੱਕ ਸਮਾਜ ਸੇਵੀ ਔਰਤ ਹੈ ਜਿਹਦੀ ਬਹੁਤ ਵੱਡੀ ਘਾਲਣਾ ਹੈ। ਪਰ ਆਪਣੇ ਲੋਕ ਵੀ ਕਿੰਨਾ ਹੈਰਾਨੀ ਹੁੰਦੀ ਹੈ ਕਿ ਜੇਕਰ ਇਹ ਭੁੱਖ ਹੜਤਾਲ ਦੌਰਾਨ ਮਰ ਜਾਂਦੀ ਤੇ ਇਹ ਦੇਸ਼ ਦੀ ਅੱਜ ਬਹੁਤ ਵੱਡੀ ਹੀਰੋ ਹੋਣੀ ਸੀਗੀ, ਇਹਦੇ ਉੱਤੇ ਸਿਆਸਤ ਵੀ ਹੋਣੀ ਸੀ ਬਹੁਤ ਜ਼ਿਆਦਾ। ਪਰ ਇਹ ਅੱਜ ਇਹ ਜਿਉਂਦੀ ਆ ਤਾਂ ਜਿਉਂਦੇ ਨੂੰ ਇੰਨੀ ਘਾਲਣਾ ਘੱਲ ਰਹੀ, ਘੱਲ ਸੋਲਾਂ ਸਾਲ ਵੀ ਇਹਨੇ ਭੁੱਖ ਹੜਤਾਲ ਰੱਖੀ ਅਤੇ ਅੱਜ ਵੀ ਆਪਣੇ ਲੈਵਲ ਦੇ ਉੱਤੇ ਸਮਾਜ ਸੇਵਾ ਕਰ ਰਹੀ ਹੈ। ਪਰ ਜਿਉਂਦਿਆਂ ਦਾ ਲੋਕ ਕਦੇ ਵੀ ਕਦਰ ਨਹੀਂ ਕਰਦੇ, ਕਦਰ ਸਿਰਫ ਮਰੇ 'ਤੇ ਹੀ ਕਰਦੇ ਨੇ। ਇਹ ਆਪਣੇ ਲੋਕਾਂ ਦੀ ਬਹੁਤ ਹੀ ਮਾੜੀ ਅਤੇ ਘਟੀਆ ਸੋਚ ਹੈ।